ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਤੁਸੀਂ ਜਿਹੜਾ ਨੋਟਿਸ ਦੇਖ ਪਾ ਰਹੇ ਹੋ, ਇਹ ਨੋਟਿਸ ਹੈ ਜੀ 13 ਅਪ੍ਰੈਲ 2024 ਦਾ, NTA ਜਿਹੜੀ ਏਜੰਸੀ ਹੈ ਉਸ ਦੇ ਵੱਲੋਂ। ਤੇ NTA ਤੁਹਾਨੂੰ ਦੱਸ ਦਈਏ ਕਿ ਇਹ ਕਿਹੜੀ ਏਜੰਸੀ ਹੈ ਕਿ ਭਾਰਤ ਸਰਕਾਰ ਦੇ ਦੁਆਰਾ ਇੱਕੋ ਇੱਕ ਏਜੰਸੀ ਬਣਾਈ ਗਈ ਹੈ ਜਿਹੜੀ ਆਲ ਇੰਡੀਆ ਲੈਵਲ ਦੇ ਸਾਰੇ ਟੈਸਟ ਜਿਹੜੇ ਉਹ ਲਿਆ ਕਰੇਗੀ। ਸੋ NCTE ਦੇ ਨਾਲ ਮਿਲ ਕੇ NTA ਨੇ ਜਿਹੜਾ ਹੈ ਉਹ ਟੈਸਟ ਜਿਹੜਾ ਕੰਡਕਟ ਕਰਾਉਣਾ ਹੈ। ਸੋ ਟੈਸਟ ਕਾਹਦਾ ਹੈ? ਨੈਸ਼ਨਲ ਕਾਮਨ ਐਂਟਰੈਂਸ ਟੈਸਟ, ਜਿਸ ਨੂੰ NCET ਕਿਹਾ ਜਾ ਰਿਹਾ 2024 ਦਾ। ਔਰ ਇਹ ਟੈਸਟ ਕਾਹਦੇ ਲਈ ਹੈ? 4 ਈਅਰ ਦਾ, ਯਾਨੀ ਕਿ 4 ਸਾਲਾਂ ਦਾ ਜੇਕਰ ਤੁਸੀਂ ਕੋਰਸ ਕਰਨਾ ਹੈ, ਜਿਹਦੇ ਵਿੱਚ ਇੱਕ ਤਾਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਏਗੀ ਅਤੇ ਦੂਸਰਾ ਤੁਸੀਂ ਐਜੂਕੇਸ਼ਨ ਪ੍ਰੋਗਰਾਮ ਵੀ ਕਰ ਪਾਓਗੇ। ਕਹਿਣ ਦਾ ਭਾਵ ਜਿਵੇਂ ਕੁਝ ਲੋਕ ਟੀਚਰ ਬਣਨਾ ਚਾਹੁੰਦੇ ਨੇ ਤੇ ਉਸ ਦੇ ਲਈ ਉਹਨਾਂ ਨੂੰ 3 ਸਾਲ ਦੀ ਗ੍ਰੈਜੂਏਸ਼ਨ ਤੇ 2 ਸਾਲ ਦੀ ਬੀਐਡ ਕਰਨੀ ਪੈਂਦੀ ਹੈ, ਪਰ ਇੱਥੇ ਕੀ ਹੈ, 4 ਸਾਲ ਦਾ ਇੰਟੀਗ੍ਰੇਟਿਡ ਟੀਚਰ ਐਜੂਕੇਸ਼ਨ ਪ੍ਰੋਗਰਾਮ ਹੈ। ਭਾਵ ਇਹ ਕਿ ਭਾਰਤ ਸਰਕਾਰ ਤੁਹਾਨੂੰ ਆਪਦੀਆਂ ਸੈਂਟਰਲ ਯੂਨੀਵਰਸਿਟੀਜ਼ ਦੇ ਵਿੱਚ, ਆਪਦੀਆਂ ਸਟੇਟ ਯੂਨੀਵਰਸਿਟੀਜ਼ ਦੇ ਵਿੱਚ, ਉਹਨਾਂ ਇੰਸਟੀਚਿਊਟਸ ਦੇ ਵਿੱਚ, ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਦੇ ਵਿੱਚ 50-50 ਸੀਟਾਂ ਰੱਖ ਕੇ ਜਿਹੜੇ ਸਟੂਡੈਂਟਸ ਹੁਣ 12ਵੀਂ ਪਾਸ ਹੋਏ ਨੇ ਜਾਂ ਹੋਣਗੇ ਇਸ ਵਾਰ, ਉਹ ਆਪਦਾ ਇੱਕ ਐਂਟਰੈਂਸ ਟੈਸਟ ਦੇ ਸਕਦੇ ਨੇ, ਜਿਹਦੇ ਥਰੂ ਉਹਨਾਂ ਨੂੰ ਉਹਨਾਂ ਯੂਨੀਵਰਸਿਟੀਜ਼ ਦੇ ਵਿੱਚ 4 ਸਾਲ ਦੇ ਇਸ ਕੋਰਸ ਵਿੱਚ ਜਗ੍ਹਾ ਮਿਲ ਸਕਦੀ ਹੈ, ਸੀਟ ਮਿਲ ਸਕਦੀ ਹੈ ਤੇ ਉਹ ਦੋ ਡਿਗਰੀਆਂ ਇਕੱਠੀਆਂ ਲੈ ਕੇ ਨਿਕਲ ਸਕਦੇ ਨੇ, ਉਹ ਵੀ ਇਕੱਠੀਆਂ, ਇੱਕ ਗ੍ਰੈਜੂਏਸ਼ਨ ਦੀ ਤੇ ਪਲੱਸ ਇੱਕ ਜਿਹੜਾ ਐਜੂਕੇਸ਼ਨਲ ਪ੍ਰੋਗਰਾਮ ਯਾਨੀ ਕਿ ਬੀਐਡ ਦੀ। ਯਾਨੀ ਕਿ ਇਸ ਤੋਂ ਬਾਅਦ ਉਹ ਅਧਿਆਪਕ ਵੀ ਬਣ ਸਕਦੇ ਨੇ, ਨਾਲੇ ਉਹਨਾਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਕਿਸੇ ਵੀ ਕੋਈ ਐਂਟਰੈਂਸ ਦੇ ਥਰੂ ਕੋਈ ਬੀਐਡ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਇਸ ਦੇ ਵਿੱਚ ਹੀ ਬੀਐਡ ਤੇ ਉਹਨਾਂ ਦੀ ਗ੍ਰੈਜੂਏਸ਼ਨ ਜਿਹੜੀ ਇਕੱਠੀ ਮੰਨੀ ਜਾਏਗੀ। ਹੁਣ ਸਵਾਲ ਆਉਂਦਾ ਕਿ ਅਸੀਂ ਜਿਹੜੇ ਬੱਚੇ ਬੀਐਸਸੀ ਕਰਨਾ ਚਾਹੁੰਦੇ ਨੇ, ਕੀ ਉਹ ਵੀ ਇਸ ਵਿੱਚ ਭਾਗ ਲੈ ਸਕਦੇ? ਤਾਂ ਜਵਾਬ ਹੈ ਹਾਂਜੀ। ਤੁਸੀਂ ਬੀਏ ਤੋਂ ਬਾਅਦ ਬੀਐਡ ਕਰਨੀ ਚਾਹੁੰਦੇ ਸੀ ਤਾਂ ਇਹਦੇ ਵਿੱਚ ਇੰਟੀਗ੍ਰੇਟਿਡ ਬੀਏ ਬੀਐਡ ਹੈਗੀ ਹੈ। ਤੁਸੀਂ ਬੀਐਸਸੀ ਤੋਂ ਬਾਅਦ ਬੀਐਡ ਕਰਨੀ ਚਾਹੁੰਦੇ ਸੀ, ਇਹਦੇ ਵਿੱਚ ਇੰਟੀਗ੍ਰੇਟਿਡ ਬੀਐਸਸੀ ਬੀਐਡ ਵੀ ਹੈਗੀ ਹੈ। ਤੁਸੀਂ ਬੀਕਾਮ ਬੀਐਡ ਕਰਨੀ ਚਾਹੁੰਦੇ ਸੀ, ਇਹਦੇ ਵਿੱਚ ਬੀਕਾਮ ਬੀਐਡ ਵੀ ਹੈਗੀ ਹੈ ਇੰਟੀਗ੍ਰੇਟਿਡ, ਨਾਲੇ 4 ਸਾਲ ਦੀ। ਸੋ ਆਓ ਤੁਹਾਨੂੰ ਪੜ੍ਹਾਉਣੇ ਇਹਦੇ ਵਿੱਚ ਨੈਸ਼ਨਲ ਕਾਮਨ ਐਂਟਰੈਂਸ ਟੈਸਟ ਜਿਹੜਾ ਹੈ ਉਹ 4 year integrated teacher education program ਕਿਸੇ ਵੀ ਸੈਂਟਰਲ ਜਾਂ ਸਟੇਟ ਦੀ ਯੂਨੀਵਰਸਿਟੀ ਇੰਸਟੀਚਿਊਟ, ਚਾਹੇ ਉਹ ਆਈਆਈਟੀ ਹੋਵੇ, ਚਾਹੇ ਐਨਆਈਟੀ ਹੋਵੇ, ਚਾਹੇ ਕੋਈ ਗਵਰਨਮੈਂਟ ਕਾਲਜ ਹੋਵੇ, ਫੋਰ ਦਾ ਅਕੈਡਮਿਕ ਸੈਸ਼ਨ 2024-25 ਦੇ ਲਈ। ਕੰਪਿਊਟਰ ਬੇਸ ਇੱਕ ਟੈਸਟ ਹੋਏਗਾ, 178 ਸਿਟੀਜ਼, 13 ਮੀਡੀਅਮ ਦੇ ਵਿੱਚ ਜਿਹੜਾ ਪੇਪਰ ਤੁਹਾਡਾ ਆਏਗਾ 2024-25 ਦੇ ਲਈ। ਆਨਲਾਈਨ ਸਬਮਿਸ਼ਨ ਜਿਹੜਾ ਹੈ 13 ਅਪ੍ਰੈਲ ਤੋਂ 30 ਅਪ੍ਰੈਲ ਹੋਏਗਾ। ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਵੀਡੀਓ ਨੂੰ ਬਿਲਕੁਲ ਅੰਤ ਤੱਕ ਦੇਖਿਆ ਜੇ, ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਵੀ ਅਜਿਹੀਆਂ ਕਿਹੜੀਆਂ ਯੂਨੀਵਰਸਿਟੀਜ਼ ਨੇ ਜਿੱਥੇ ਤੁਸੀਂ ਸੀਟ ਲੈ ਸਕਦੇ ਹੋ ਤੇ ਉੱਥੇ ਕਿੰਨੀਆਂ ਸੀਟਾਂ ਨੇ। ਖਾਸ ਕਰਕੇ ਜੇ ਤੁਸੀਂ 12ਵੀਂ ਕਰ ਚੁੱਕੇ ਹੋ ਜਾਂ ਤੁਹਾਡਾ ਕੋਈ ਵੀ ਜਾਣਕਾਰ 12ਵੀਂ ਕਰ ਚੁੱਕਿਆ ਤੇ ਤੁਸੀਂ ਉਸ ਨੂੰ ਬੀਏ ਤੋਂ ਬਾਅਦ ਬੀਐਡ ਕਰਾਉਣ ਦੀ ਸੋਚ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਇਸ ਐਂਟਰੈਂਸ ਨੂੰ ਜ਼ਰੂਰ ਦਿਵਾਓ ਤੇ ਇਸ ਐਂਟਰੈਂਸ ਤੋਂ ਬਾਅਦ ਉਹ ਉਹਨਾਂ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਦੇ ਵਿੱਚ ਜਾ ਕੇ ਬੀਏ ਅਤੇ ਬੀਐਡ ਦਾ ਇੰਟੀਗ੍ਰੇਟਿਡ ਕੋਰਸ ਵੀ ਕਰ ਸਕਦੇ ਨੇ। ਸੋ ਲਾਸਟ ਡੇਟ ਜਿਹੜੀ ਹੈ ਜੀ 30 ਅਪ੍ਰੈਲ ਹੈ। ਕਰੈਕਸ਼ਨ 2 ਮਈ ਤੋਂ 4 ਮਈ ਤੱਕ ਕਰ ਸਕਦੇ ਨੇ। ਪੇਪਰ ਜਿਹੜਾ 12 ਜੂਨ ਨੂੰ ਹੋਏਗਾ ਤੇ ਉਹਨਾਂ ਦੇ ਜਿਹੜੇ ਆਨਸਰਸ ਨੇ ਉਹਦੀ ਡੇਟ ਹਜੇ ਬਾਅਦ ਵਿੱਚ ਆਏਗੀ।
ਮੀਡੀਅਮ ਆਫ ਕੁਐਸਚਨ ਪੇਪਰ ਕੀ ਹੋ ਸਕਦਾ ਜੀ? ਇੰਗਲਿਸ਼, ਹਿੰਦੀ, ਅਸਾਮੀ, ਬੰਗਾਲੀ, ਗੁਜਰਾਤੀ, ਕੰਨੜ, ਮਲਿਆਲਮ, ਮਰਾਠੀ, ਉੜੀਆ, ਪੰਜਾਬੀ, ਤਾਮਿਲ, ਤੇਲਗੂ, ਉਰਦੂ, ਯਾਨੀ ਕਿ ਪੰਜਾਬੀ ਦੇ ਵਿੱਚ ਜਿਹੜਾ ਹੈ ਉਹ ਮੀਡੀਅਮ ਹੈਗਾ ਜੀ। ਹੁਣ ਆ ਗਿਆ ਜੀ ਪੇਪਰ ਦੇ ਵਿੱਚ ਕੀ ਹੋਏਗਾ। ਸੋ ਕਹਿੰਦੇ ਸੈਕਸ਼ਨ 1 ਜਿਹੜਾ ਹੈ ਉਹ 38 ਭਾਸ਼ਾਵਾਂ ਵਿੱਚੋਂ ਕੋਈ ਦੋ ਭਾਸ਼ਾਵਾਂ ਚੁਣਨੀਆਂ ਨੇ, ਉਹਨਾਂ ਦਾ ਪੇਪਰ ਹੋਏਗਾ। 23 23 ਕੁਐਸਚਨ ਹਰੇਕ ਦੇ ਵਿੱਚ ਆਉਣਗੇ ਤੇ 20 ਕੁਐਸਚਨ ਅਟੈਂਪਟ ਕਰਨੇ ਹੋਣਗੇ। ਸੈਕਸ਼ਨ ਦੂਜਾ ਕੀ ਹੋਏਗਾ ਜੀ ਵੀ 26 ਡੋਮੇਨ, ਯਾਨੀ ਕਿ 26 ਤਰ੍ਹਾਂ ਦੇ ਸਬਜੈਕਟ ਚੁਣ ਸਕਦੇ ਜਿਨ੍ਹਾਂ ਦੇ ਵਿੱਚ ਉਹ ਗ੍ਰੈਜੂਏਸ਼ਨ ਕਰਨੀ ਚਾਹੁੰਦੇ ਨੇ। ਉਹਨਾਂ ਵਿੱਚੋਂ ਜਿਹੜੇ ਵੀ ਤਿੰਨ ਵਿਸ਼ੇ ਚੁਣਨੇ ਚਾਹੁੰਦੇ ਹੋਣਗੇ, ਉਹ ਤਿੰਨ ਵਿਸ਼ੇ ਚੁਣ ਸਕਦੇ। ਜਿਵੇਂ ਕਿ ਆਪਾਂ ਨੂੰ ਵੀ ਪਤਾ ਕਿ ਆਪਾਂ ਗ੍ਰੈਜੂਏਸ਼ਨ ਦੇ ਵਿੱਚ ਕੋਈ ਤਿੰਨ ਵਿਸ਼ੇ ਚੁਣਨੇ ਹੁੰਦੇ ਨੇ, ਸੋ ਇੱਥੇ ਵੀ ਉਹ ਤਿੰਨ ਵਿਸ਼ੇ ਜਿਹੜੇ ਚੁਣੇ ਜਾਣਗੇ। ਔਰ ਇਹ ਮੈਂਡੇਟਰੀ ਸੈਕਸ਼ਨ ਹੋਏਗਾ ਇੱਕ ਜਨਰਲ ਟੈਸਟ, ਜਿਹਦੇ ਵਿੱਚ 28 ਕੁਐਸਚਨਸ ਹੋਣਗੇ, 25 ਕਰਨੇ ਹੋਣਗੇ, ਤੇ ਸੈਕਸ਼ਨ 4 ਟੀਚਿੰਗ ਐਪਟੀਟਿਊਡ ਦਾ, ਜਿਹਦੇ ਵਿੱਚ 23 ਕੁਐਸਚਨ ਹੋਣਗੇ, 20 ਕਰਨੇ ਹੋਣਗੇ। ਸੋ ਟੋਟਲ 160 ਕੁਐਸਚਨ ਅਟੈਂਪਟ ਕਰਨੇ ਨੇ, ਪੇਪਰ ਦੇ ਵਿੱਚ ਕੁਐਸਚਨ ਆਉਣਗੇ 181। ਸੋ ਆਓ ਤੁਹਾਨੂੰ ਦੱਸਦੇ ਹਾਂ ਪੂਰਾ ਟੋਟਲੀ ਕਿਵੇਂ ਸਿਸਟਮ ਹੈ। ਲੈਂਗੁਏਜ 1 23 ਕੁਐਸਚਨ ਹੋਣੇ, 20 ਕਰਨੇ ਹੋਣਗੇ। ਲੈਂਗੁਏਜ 2 23 ਕੁਐਸਚਨ ਹੋਣੇ, 20 ਕੁਐਸਚਨ ਕਰਨੇ ਹੋਣਗੇ। ਟੀਚਿੰਗ ਐਪਟੀਟਿਊਡ ਦੇ 23, 20 ਕੁਐਸਚਨ ਕਰਨੇ ਆ। ਜਨਰਲ ਟੈਸਟ ਦੇ 28 ਕੁਐਸਚਨ ਹੋਣੇ, 25 ਕਰਨੇ ਆ। ਡੋਮੇਨ ਸਪੈਸੀਫਿਕ ਸਬਜੈਕਟ, ਯਾਨੀ ਕਿ ਜਿਹੜੇ ਤਿੰਨ ਸਬਜੈਕਟ ਤੁਸੀਂ 12ਵੀਂ ਦੇ ਵਿੱਚ ਕੀਤੇ ਹੋਣਗੇ, ਉਹਨਾਂ ਵਿੱਚੋਂ ਕੁਝ ਸਬਜੈਕਟ ਚੁਣ ਸਕਦੇ ਹੋ। ਹੋ ਸਕਦਾ ਕੁਝ ਸਬਜੈਕਟ ਇਹਨਾਂ ਦੇ ਵਿੱਚ ਨਾ ਹੋਣ, ਤਾਂ ਤੁਹਾਨੂੰ ਆਪਦੇ ਅਕੋਰਡਿੰਗਲੀ ਉਹ ਸਬਜੈਕਟ ਜਿਹੜੇ ਚੁਣਨੇ ਪੈਣਗੇ। ਆਓ ਹੁਣ ਤੁਹਾਨੂੰ ਲਿਸਟ ਦਿਖਾ ਦਿੰਦੇ ਹਾਂ ਕਿ ਕਿਹੜੇ ਕਿਹੜੇ ਸਬਜੈਕਟ ਚੁਣ ਸਕਦੇ ਹੋ। ਸੋ ਇਹ ਹੈ ਭਾਸ਼ਾਵਾਂ, ਤੁਸੀਂ ਇਹਨਾਂ ਵਿੱਚੋਂ ਕੋਈ ਦੋ ਭਾਸ਼ਾਵਾਂ ਚੁਣ ਸਕਦੇ ਹੋ, ਜਿਹੜੀਆਂ ਭਾਸ਼ਾਵਾਂ ਤੁਹਾਡੇ ਸਾਹਮਣੇ ਹੁਣ ਆਈਆਂ ਨੇ। ਇਹ ਹੈਗੇ ਆ ਜੀ ਸਬਜੈਕਟ ਕਿਹੜੇ ਕਿਹੜੇ ਤੁਸੀਂ ਚੁਣ ਸਕਦੇ ਹੋ। ਇਹ ਵੀ ਤੁਸੀਂ ਦੇਖੋ, 26 ਤਰ੍ਹਾਂ ਦੇ ਸਬਜੈਕਟਸ ਨੇ ਜਿਹੜੇ ਤੁਸੀਂ ਚੁਣ ਸਕਦੇ ਹੋ। ਉਸ ਤੋਂ ਬਾਅਦ ਟੀਚਿੰਗ ਐਪਟੀਟਿਊਡ ਔਰ ਜਨਰਲ ਟੈਸਟ ਹੈਗਾ ਜੀ। ਫਿਰ ਆ ਜਾਓ ਵੀ ਕਿਹੜੀ ਕਿਹੜੀ ਯੂਨੀਵਰਸਿਟੀ ਹੈ ਪੰਜਾਬ ਦੀ ਜਿਹਦੇ ਵਿੱਚ ਤੁਸੀਂ ਸੀਟ ਲੈ ਸਕਦੇ ਹੋ। ਦੇਖੋ, ਪੰਜਾਬ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜੀਟੀ ਰੋਡ ਅੰਮ੍ਰਿਤਸਰ ਤੇ ਹੈ ਜਿਹੜੀ, ਉੱਥੇ ਬੀਏ ਬੀਐਡ ਵੀ ਤੁਸੀਂ ਸੀਟ ਲੈ ਸਕਦੇ ਹੋ, ਬੀਐਸਸੀ ਬੀਐਡ 'ਚ ਵੀ ਲੈ ਸਕਦੇ ਹੋ, ਬੀਕਾਮ ਬੀਐਡ 'ਚ ਵੀ ਸੀਟ ਲੈ ਸਕਦੇ ਹੋ। 50-50 ਸੀਟਾਂ ਸਾਰਿਆਂ ਦੇ ਵਿੱਚ ਹੈਗੀਆਂ ਨੇ। ਫਿਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ Doctor BR Ambedkar National Institute of Technology Lidhran, Bidhipur, GT road Amritsar, BSc BEd ਦੀਆਂ ਸੀਟਾਂ ਇੱਥੇ 50 ਹੈਗੀਆਂ ਨੇ, ਹੋਰ ਨਹੀਂ ਹੈਗੀਆਂ। ਫਿਰ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਹੋਰ ਦਿਖਾਉਣੇ ਆ। ਇੱਥੇ ਨੇ ਪੰਜਾਬ ਦੇ ਵਿੱਚ ਇੱਕ ਸੀਟਾਂ ਹੋਰ। ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਸੀਟਾਂ ਜਿਹੜੀਆਂ ਨੇ, Indian Institute of Technology, IIT Ropar, ਉੱਥੇ ਬੀਐਸਸੀ ਬੀਐਡ ਦੀਆਂ ਸੀਟਾਂ ਨੇ ਜੀ। ਪੰਜਾਬ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਤੁਸੀਂ ਦੇਖੋਗੇ ਬੀਏ ਬੀਐਡ ਦੀਆਂ ਸੀਟਾਂ ਨੇ ਜੀ। ਤੁਸੀਂ ਪੰਜਾਬ ਦੇ ਵਿੱਚ ਦੇਖੋਗੇ ਸੈਂਟਰਲ ਯੂਨੀਵਰਸਿਟੀ ਪੰਜਾਬ, ਘੁੱਦਾ ਰੋਡ, ਬਾਦਲ ਰੋਡ, ਬਠਿੰਡਾ ਦੇ ਉੱਪਰ, ਇੱਥੇ ਬੀਏ ਬੀਐਡ ਦੀਆਂ ਵੀ 50 ਸੀਟਾਂ ਨੇ, ਬੀਐਸਸੀ ਬੀਐਡ ਦੀਆਂ ਵੀ ਹੈਗੀਆਂ ਨੇ। ਸੋ ਚਾਰ ਯੂਨੀਵਰਸਿਟੀਜ਼ ਪੰਜਾਬ ਦੀਆਂ ਜਿੱਥੇ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਤੁਸੀਂ BA BEd, BSc BEd, BCom BEd ਜਿਹੜੀ ਕਰਵਾ ਸਕਦੇ ਹੋ ਆਪਦੇ ਛੋਟੇ ਭੈਣ ਭਰਾਵਾਂ ਨੂੰ, ਕਿਉਂਕਿ ਦੇਖੋ ਸਰਕਾਰੀ ਕਾਲਜ ਨੇ, ਸਰਕਾਰੀ ਯੂਨੀਵਰਸਿਟੀਆਂ ਨੇ, ਸਰਕਾਰੀਆਂ ਦੇ ਵਿੱਚ ਫੀਸਾਂ ਘੱਟ ਨੇ ਤੇ ਉੱਤੋਂ ਤੁਸੀਂ ਕੱਲ੍ਹ ਨੂੰ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕਿਸੇ ਜਗ੍ਹਾ ਤੋਂ ਉਹਨਾਂ ਨੂੰ ਬੀਐਡ ਕਰਵਾਉਣੀ ਅਗਰ ਚਾਹੁੰਦੇ ਹੋ ਤਾਂ ਬੀਐਡ ਦੇ ਐਂਟਰੈਂਸ ਨੇ, ਬੀਐਡ ਤੋਂ ਬਾਅਦ ਕਾਲਜ ਦੇ ਵਿੱਚ ਸੀਟਾਂ ਮਿਲਣੀਆਂ ਕਿੰਨਾ ਔਖਾ ਪ੍ਰੋਸੈਸ ਹੋ ਜਾਂਦਾ। ਸੋ ਕਿਵੇਂ ਨਾ ਕਿਵੇਂ ਕਰਕੇ ਤੁਸੀਂ ਆਪਦੇ ਉਹਨਾਂ ਸਾਰੇ ਸਗੇ ਸੰਬੰਧੀਆਂ ਨੂੰ ਇਕੱਠੇ ਹੀ ਕੰਮ ਕਰਵਾ ਸਕਦੇ, ਦੂਸਰਾ ਉਹਨਾਂ ਦਾ ਇੱਕ ਸਾਲ ਬਚਾ ਸਕਦੇ ਹੋ। ਉਮੀਦ ਕਰਦੇ ਹਾਂ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਜਾਣਕਾਰੀ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਟੈਲੀਗ੍ਰਾਮ ਚੈਨਲ ਜਿਹੜਾ ਜ਼ਰੂਰ ਜੁਆਇਨ ਕਰੋ। ਧੰਨਵਾਦ, thank you very much.